SushilRinku, SheetalAngural ਵੱਡੇ ਨਾਮ ਆ, ਇਹ ਹੁਣ ਚੱਲ ਤਾਂ ਗਏ ਆ ਬੀਜੇਪੀ ਦੇ ਵਿੱਚ, ਇਹਦੇ ਨਾਲ ਬੀਜੇਪੀ ਜਿੱਤ ਜਾਏਗੀ?
ਸਵਾਲ ਹੀ ਨਹੀਂ ਪੈਦਾ ਹੁੰਦਾ, ਬੀਜੇਪੀ ਜਿੱਤ ਜਾਏ।
ਭਾਰਤੀ ਜਨਤਾ ਪਾਰਟੀ ਦਾ ਜ਼ਿੰਦਗੀ 'ਚ ਕਦੀ ਪੰਜਾਬ 'ਚੋਂ ਜਿੱਤੇ ਹੀ ਨਹੀਂ ਸਕਦਾ।
ਜਿੱਦਾਂ ਮਰਜ਼ੀ ਸ਼ਾਮਲ ਹੋਈ ਜਾਣ, ਬੀਜੇਪੀ ਪੰਜਾਬ 'ਚ ਨਹੀਂ, ਨਾ ਪੰਜਾਬ 'ਚ, ਨਾ ਦਿੱਲੀ, ਨਾ ਹਰਿਆਣਾ, ਤਿੰਨਾਂ ਸਟੇਟਾਂ 'ਚ ਬਿਲਕੁਲ ਨਹੀਂ।
ਕੀ ਚੀਜ਼ ਦੇਖ ਕੇ ਵੋਟ ਪਾਉਂਦੇ ਹੋ?
ਮੈਂ ਵੋਟ ਪਾਉਂਦਾ ਹੀ ਨਹੀਂ ਜੀ, ਕੋਈ ਵੀ ਖੜਾ ਹੋਵੇ ਮੈਂ ਵੋਟ ਪਾਣੀ ਨਹੀਂ।
ਵੋਟ ਤਾਂ ਪਾਣੇ ਆ ਮੈਡਮ, ਪਰ ਹੁਣ ਸਾਡਾ ਮਨ ਅੱਕ ਗਿਆ ਵੋਟ ਪਾਉਣ ਤੋਂ। ਵੋਟ ਸਾਰੇ ਝੂਠੇ ਆ।
ਵੋਟ ਨਹੀਂ ਪਾਉਣੀ ਬਿਲਕੁਲ, ਵੋਟ ਨਹੀਂ। ਸਾਡੀ ਤਾਂ ਇਹੀ ਸਲਾਹ ਕਿ ਵੋਟ ਬਿਲਕੁਲ ਨਹੀਂ ਪਾਉਣੀ, ਬਿਲਕੁਲ ਵੋਟ ਨਹੀਂ ਪਾਉਣੀ।
ਸਿਆਸਤ ਦੇ ਵਿੱਚ ਹੁਣ ਵੱਡੀ ਹਲਚਲ ਹੋਈ ਆ, ਕੋਈ ਪੰਜੇ ਨੂੰ ਛੱਡ ਕੇ ਕਮਲ ਦਾ ਫੁੱਲ ਫੜੀ ਜਾਂਦਾ, ਕੋਈ ਝਾੜੂ ਛੱਡ ਕੇ ਫੜੀ ਜਾਂਦਾ ਵਾ। ਲੱਗਦਾ ਇਹਦੇ ਨਾਲ ਬੀਜੇਪੀ ਜਿੱਤ ਜਾਏਗੀ?
ਇਹ ਤਾਂ ਆਪਣਾ ਜੁੱਤੀਆਂ ਤੋਂ ਡਰਦੇ ਆ, ਇਹ ਤਾਂ ਆਪਣਾ ਦੇਖਦੇ ਆ ਵੀ ਜੁੱਤੀਆਂ ਕਿੱਧਰੋਂ ਪੈਂਦੀਆਂ, ਦੂਜੇ ਪਾਸੇ ਚੱਲ ਜਾ।
ਉਹਨਾਂ ਨੇ ਤਾਂ ਬਦਲੀ ਕਰਨੀ ਹੈ ਕਿ ਸਾਰੇ ਦਲ ਬਦਲੂ ਹੈ, ਉਹਨਾਂ ਨੇ ਆਪਣੀ ਪਰਸਨੈਲਿਟੀ ਬਣਾਣੀ ਹੈ, ਗਰੀਬ ਨੂੰ ਪੁੱਛਣਾ ਨਹੀਂ।
ਬਾਕੀ ਪਾਰਟੀਆਂ ਦਾ ਸਾਰੀਆਂ ਚੋਰ ਹੈ। ਇਸ ਵੇਲੇ ਕੋਈ ਵੀ ਆਮ ਆਦਮੀ ਪਾਰਟੀ, ਬੀਜੇਪੀ, ਅਕਾਲੀ, ਕਾਂਗਰਸ ਸਭ ਚੋਰ ਇਕੱਠੇ ਹੋਏ, ਸਭ ਚੋਰ ਇਕੱਠੇ ਹੋਏ।
ਨਹੀਂ, ਜਿੱਦਾਂ ਸਨੀ ਦਿਓਲ ਨੂੰ ਲੋਕਾਂ ਨੇ ਪਾਈ, ਜਾਂ ਆਪਾਂ ਗਾਣੇ ਸੁਣਨ ਦੇ ਸ਼ੌਂਕੀ ਆ, ਉਹਨਾਂ ਨੂੰ ਸਿੰਗਰਾਂ ਨੂੰ ਵੋਟਾਂ ਪਾ ਲੈਂਦੇ ਆ, ਪਰ ਇਹ ਨਹੀਂ ਦੇਖਦੇ ਕਿ ਪੰਜਾਬ ਦੀ ਗੱਲ ਕੌਣ ਕਰਦਾ, ਪੰਜਾਬ ਦੇ ਲਈ ਚੰਗੇ ਕੰਮ ਕੌਣ ਕਰਦਾ।
ਜਿਹੜਾ ਪ੍ਰੋਫੈਸ਼ਨਲ ਪੋਲਿਟਿਕਸ ਵਿੱਚ ਹੈ, ਸਿਆਸਤ ਦੇ ਲੋਕਾਂ ਨਾਲ ਜੁੜਿਆ ਹੋਇਆ, ਉਹ ਹੀ ਲੋਕਾਂ ਦੀ ਗੱਲ ਕਰ ਸਕਦਾ। ਬਾਕੀ ਹੋਰ ਕਿਸੇ ਪ੍ਰੋਫੈਸ਼ਨ ਵਾਲਾ ਬੰਦਾ ਲੋਕਾਂ ਦੀ ਗੱਲ ਨਹੀਂ ਕਰ ਸਕਦਾ।
ਉਹ ਗਾਣਾ ਤਾਂ ਤੁਸੀਂ ਸੁਣਿਆ ਹੋਵੇਗਾ, ਕਦੇ ਉਸ ਫੁੱਲ ਤੇ ਕਦੇ ਇਸ ਫੁੱਲ ਤੇ। ਇਹ ਗਾਣਾ ਜਿਹੜਾ ਅੱਜ ਪੰਜਾਬ ਦੀ ਸਿਆਸਤ ਤੇ ਬਿਲਕੁਲ ਫਿੱਟ ਬਹਿ ਰਿਹਾ ਹੈ। ਕੋਈ ਕਾਂਗਰਸ ਦਾ ਪੰਜਾ ਛੱਡ ਕੇ ਝਾੜੂ ਫੜ ਲੈਂਦਾ ਹੈ, ਕੋਈ ਝਾੜੂ ਛੱਡ ਕੇ ਕਮਲ ਦਾ ਫੁੱਲ ਫੜ ਲੈਂਦਾ ਹੈ, ਪਰ ਪੰਜਾਬ ਦੇ ਲੋਕਾਂ ਨੂੰ ਇਸ ਦਾ ਕੀ ਫਾਇਦਾ ਹੋ ਰਿਹਾ ਹੈ ਜਾਂ ਨਹੀਂ, ਜਾਂ ਇਹਨਾਂ ਆਗੂਆਂ ਦੇ ਦਲ ਬਦਲਣ ਦੇ ਨਾਲ ਕੀ ਅਗਲੀ ਪਾਰਟੀ ਜਿੱਤ ਜਾਊਗੀ ਜਾਂ ਪੁਰਾਣੀ ਪਾਰਟੀ ਨੂੰ ਘਾਟਾ ਪੈ ਜਾਏਗਾ? ਆਮ ਲੋਕ, ਇੱਕ ਗਰੀਬ ਦਿਹਾੜੀਦਾਰ ਇਸ ਬਾਰੇ ਕੀ ਸੋਚਦਾ ਹੈ, ਜ਼ਰੂਰ ਗੱਲਬਾਤ ਕਰਾਂਗੇ। ਬਾਪੂ ਜੀ, ਤੁਸੀਂ ਖਬਰਾਂ ਪੜ੍ਹਦੇ ਹੋ?
ਮੈਂ ਸਭ ਕੁਝ ਪੜ੍ਹਦਾ ਜੀ।
ਦੇਖਦੇ ਹਾਂ ਕਿ ਅੱਜ ਕੱਲ ਸਿਆਸਤ ਦੇ ਵਿੱਚ ਕੀ ਹੋ ਰਿਹਾ ਵਾ।
ਸਿਆਸਤ ਦੇ ਵਿੱਚ ਇਹ ਹੋ ਰਿਹਾ, ਜਿਹੜੇ ਰਾਜੇ ਆ ਉਹ ਰਾਜੇ ਆ, ਜਿਹੜੇ ਭਿਖਾਰੀ ਆ ਉਹ ਭਿਖਾਰੀ ਆ।
ਹੂੰ
ਅਸੀਂ ਰਿਕਸ਼ਾ ਚਲਾਣੇ ਆ, ਸਾਨੂੰ ਦਿਹਾੜੀ ਨਹੀਂ ਮਿਲਦੀ।
ਵੋਟ ਪਾਉਂਦੇ ਹੋ?
ਹਾਂਜੀ।
ਕੀ ਚੀਜ਼ ਦੇਖ ਕੇ ਵੋਟ ਪਾਉਂਦੇ ਹੋ?
ਮੈਂ ਵੋਟ ਪਾਉਂਦਾ ਹੀ ਨਹੀਂ ਹੈ ਜੀ।
ਹੂੰ
ਕੋਈ ਵੀ ਖੜਾ ਹੋਵੇ ਮੈਂ ਵੋਟ ਪਾਣੀ ਨਹੀਂ ਹੈ।
ਰਿਹਾ ਨਹੀਂ ਵਿਸ਼ਵਾਸ?
ਨਹੀਂ ਰਿਹਾ। ਅਸੀਂ ਕਾਂਗਰਸ ਕੱਟੜ ਕਾਂਗਰਸੀ ਹਾਂ, ਪਰ ਸਾਡਾ ਵਿਸ਼ਵਾਸ ਉੱਡ ਗਿਆ।
ਹੂੰ
ਮੇਰਾ ਉੱਨੀ ਸੌ ਚੁਰਾਸੀ ਚ ਮੁੰਡਾ ਮਾਰਿਆ ਦਿੱਲੀ, ਮੇਰੀ ਕੋਈ ਮਦਦ ਨਹੀਂ ਹੋਈ।
ਹੂੰ ਹੂੰ
ਮੈਂ ਦਿੱਲੀ ਰਹਿੰਦਾ ਸੀ ਪਹਿਲਾਂ, ਅਸੀਂ ਸਰਦਾਰ ਸੀਗੇ, ਮੈਂ ਪਰਮਾਰ ਹਾਂ।
ਹੂੰ
ਸਾਡੀ ਕਿਸੇ ਨੇ ਕੋਈ ਮਦਦ ਨਹੀਂ ਕੀਤੀ, ਆਖਰ ਆ ਕੇ ਰਿਕਸ਼ਾ ਚਲਾ ਰਹੇ ਹਾਂ ਫਗਵਾੜੇ 'ਚ।
ਬਹੁਤ ਸਾਰੇ ਲੋਕ ਕਹਿੰਦੇ ਅਸੀਂ ਜੱਦੀ ਕਾਂਗਰਸੀ ਆ, ਸਾਡੇ ਦਾਦੇ ਚਾਚੇ ਕਾਂਗਰਸ ਨੂੰ ਵੋਟ ਪਾਉਂਦੇ, ਅਸੀਂ ਵੀ ਪਾ ਦਈਏ, ਇਸ ਚੀਜ਼ ਕਰਕੇ ਜਿਹੜਾ ਵੋਟ ਪਾ ਦਿੰਦੇ ਆ। ਪਰ ਲੱਗਦਾ ਕਿ ਵੋਟ ਪਾਉਣ ਦਾ ਫਾਇਦਾ ਤਾਂ ਹੀ ਹੋਊਗਾ ਜੇ ਗਰੀਬ ਦਿਹਾੜੀਦਾਰ ਨੂੰ ਫਾਇਦਾ ਹੋਏਗਾ।
ਦੇਖੋ ਜੀ, ਵੋਟ ਵੋਟ ਪਾਣ ਜਾਂਦੇ ਆ ਕਾਂਗਰਸ ਦੇ ਅੱਗੇ ਕਹਿੰਦੇ ਅਸੀਂ ਪਾਣੀ ਆ, ਪਾ ਦਿੰਦੇ ਜਾ ਕੇ ਕਮਲ ਨੂੰ।
ਹੂੰ ਹੂੰ
ਹੋਰ ਕਿਤੇ ਲਾ ਦਿੰਦੇ ਥੱਪਾ, ਨਹੀਂ ਵੀ ਲਾਉਂਦੇ, ਉਦਾਂ ਹੀ ਅੰਦਰੋਂ ਨਿਕਲ ਆਉਂਦੇ ਮੇਰੇ ਵਰਗੇ।
ਹੂੰ ਪਰ ਹੁਣ ਤਾਂ ਜਿਹੜੇ ਸਾਡੇ ਆਗੂ ਆ, ਜਿਨ੍ਹਾਂ ਨੂੰ ਅਸੀਂ ਦੇਖ ਕੇ ਵੋਟ ਪਾਉਂਦੇ ਆ, ਉਹ ਵੀ ਆਪਣੇ ਦਲ ਬਦਲੀ ਜਾਂਦੇ ਆ।
ਉਹਨਾਂ ਨੇ ਤਾਂ ਬਦਲੀ ਕਰਨੀ ਹੈ ਕਿ ਉਹ ਸਾਰੇ ਦਲ ਬਦਲੂ ਹੈ।
ਹੂੰ
ਉਹਨਾਂ ਨੇ ਆਪਣੀ ਪਰਸਨੈਲਿਟੀ ਬਣਾਣੀ ਹੈ, ਗਰੀਬ ਨੂੰ ਪੁੱਛਣਾ ਨਹੀਂ ਹੈ, ਨਾ ਆਟਾ, ਨਾ ਦਾਲ, ਨਾ ਸਬਜ਼ੀ, ਨਾ ਕੁਛ।
ਹੂੰ ਪਰ ਜਿਹੜੇ ਲੋਕ ਉਹਨਾਂ ਨੂੰ ਦੇਖ ਕੇ, ਇੱਕ ਚਿਹਰੇ ਨੂੰ ਦੇਖ ਕੇ ਵੋਟ ਪਾਉਂਦੇ ਆ, ਫਿਰ ਉਹਨਾਂ ਦੀ ਵੋਟ ਦਾ ਤਾਂ ਕੋਈ ਫਾਇਦਾ ਹੀ ਨਹੀਂ ਹੋਇਆ।
ਨਾ, ਕੋਈ ਫਾਇਦਾ ਨਹੀਂ ਉਹਨਾਂ ਦਾ।
ਹੂੰ
ਅਸੀਂ ਤਾਂ ਕਹਿੰਦੇ ਆ ਕਿ ਸਿੱਧੀ ਵੋਟ ਪਾਓ ਜਿਹਨੂੰ ਪਾਣੀ ਹੈ, ਕਿਸੇ ਨੂੰ ਪਤਾ ਨਹੀਂ ਲੱਗੇ ਕਿ ਅਸੀਂ ਕਿਹਨੂੰ ਪਾਈ ਹੈ, ਕਿਹਨੂੰ ਨਹੀਂ ਪਾਈ ਹੈ।
ਹੂੰ ਲੱਗਦਾ ਜਿਹੜੇ ਆ ਵੱਡੇ ਚਿਹਰੇ ਹੁਣ ਖਬਰਾਂ 'ਚ ਆਏ ਆ, ਜਿਹੜੇ ਦਲ ਬਦਲ ਕੇ ਭਾਜਪਾ 'ਚ ਸ਼ਾਮਲ ਹੋ ਗਏ ਆ, ਇਹ ਉੱਥੇ ਜਾ ਕੇ ਜਿੱਤ ਜਾਊਗੀ ਹੁਣ ਬੀਜੇਪੀ?
ਭਾਰਤੀ ਜਨਤਾ ਪਾਰਟੀ ਤਾਂ ਜ਼ਿੰਦਗੀ 'ਚ ਕਦੀ ਪੰਜਾਬ 'ਚੋਂ ਜਿੱਤੇ ਹੀ ਨਹੀਂ ਸਕਦੀ, ਕਿਉਂ ਇਹਨੂੰ ਬਹੁਤ ਕੁਝ ਕੀਤਾ ਹੈ ਪੰਜਾਬ 'ਚ।
ਹੂੰ ਹੂੰ
ਇਹਦੇ ਵਰਗਾ ਦਲ ਬਦਲੂ ਹੈ ਹੀ ਨਹੀਂ ਕੋਈ ਵੀ।
ਜਿਹੜੇ ਬਦਲ ਕੇ ਗਏ ਆ ਦਲ, ਜੇ ਉਹ ਚੰਗੇ ਕੰਮ ਵੀ ਕਰਦੇ ਆ, ਇਮਾਨਦਾਰੀ ਵੀ ਕਰਦੇ ਆ, ਕੀ ਉਸ ਇਮਾਨਦਾਰੀ ਤੇ ਵੋਟ ਪਊਗੀ ਅਗਰ ਬੀਜੇਪੀ 'ਚ ਵੀ ਆ?
ਨਹੀਂ ਜੀ, ਤੁਸੀਂ ਦੂਰ ਕਿਉਂ ਜਾਂਦੇ ਆ, ਜੋਗਿੰਦਰ ਸਿੰਘ ਮਾਨ ਨੂੰ ਹੀ ਲੈ ਲਓ।
ਹੂੰ ਹੂੰ
ਕਾਂਗਰਸੀ ਸੀਗਾ, ਕੱਟਰ ਕੱਟਰ ਹੀ ਸੀਗਾ ਨਾ, ਦਲ ਬਦਲੀ ਕਰਕੇ ਦੂਏ 'ਚ ਜਾ ਵੜਿਆ।
ਹੂੰ
ਉੱਥੇ ਕੀ ਮਿਲ ਗਿਆ ਉਹਨੂੰ?
ਹੂੰ
ਦਿੱਲੀ ਗਿਆ, ਦਿੱਲੀੋਂ ਆਇਆ, ਮੈਂ ਕੋਈ ਕੰਮ ਗਿਆ ਇਹਦੇ ਕੋ, ਕਹਿੰਦਾ ਮੈਂ ਤਾਂ ਦਿੱਲੀੋਂ ਬਦਲੀ ਹੋ ਕੇ ਆ ਗਿਆ, ਮੇਰਾ ਕੰਮ ਹੀ ਨਹੀਂ ਹੋਇਆ।
ਹੂੰ ਹੂੰ ਹੂੰ
ਕੀ ਕਰਨਾ ਇਦਾਂ ਦੇ ਨੇਤਾ ਨੂੰ?
ਹੂੰ ਮਤਲਬ ਆਮ ਲੋਕ ਤਾਂ ਉਸੇ ਤਰ੍ਹਾਂ ਦੀ ਰੋਟੀ ਖਾਂਦੇ ਆ, ਭਾਵੇਂ ਆਗੂ ਜਿਹੜੀ ਮਰਜ਼ੀ ਪਾਰਟੀ 'ਚ ਚੱਲ ਜਾਣ।
ਸਾਨੂੰ ਨਹੀਂ ਇਦਾਂ ਦੇ ਨੇਤਾ ਚਾਹੀਦੇ। ਹਾਂਜੀ ਹਾਂਜੀ।
ਸੋ ਬਿਲਕੁਲ ਹੋਰ ਲੋਕਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਪੰਜਾਬ ਦੇ ਲੋਕ ਜਿਹੜੇ ਆ ਇਸ ਚੀਜ਼ ਨੂੰ ਕਿਵੇਂ ਦੇਖਦੇ ਆ। ਬਾਪੂ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਖਬਰਾਂ ਪੜ੍ਹਦੇ ਹੋ?
ਹਾਂਜੀ, ਪੜ੍ਹਦੇ ਵੀ ਹੈ, ਦੇਖਦੇ ਵੀ ਹੈ।
ਪੰਜਾਬ ਦੀ ਸਿਆਸਤ ਦੇ ਵਿੱਚ ਵੱਡੀ ਹਲਚਲ ਹੋਈ ਆ, ਨਾਮੀ ਚਿਹਰੇ ਜਿਹੜੇ ਆ ਪਾਰਟੀਆਂ ਬਦਲ ਕੇ ਦੂਜੀ ਪਾਰਟੀ 'ਚ ਸ਼ਾਮਲ ਹੋ ਰਹੇ ਆ, ਕਿਵੇਂ ਦੇਖਦੇ ਹੋ?
ਗਲਤ ਹੈ।
ਹੂੰ
ਜਿਹੜਾ ਵੀ ਚੱਕੀ 'ਚ ਦਾਣਾ ਅਸੀਂ ਪਾਉਂਦੇ ਆ, ਉਹਦੀ ਕਿੱਲੀ ਤੋਂ ਸਾਈਡ ਤੇ ਹੋਏਗਾ ਤਾਂ ਪੀਸ ਹੋ ਜਾਏਗਾ, ਜਿਹੜਾ ਕਿੱਲੀ ਦੇ ਨਾਲ ਲੱਗਾ ਰਹਿ ਗਿਆ ਉਹ ਬਚ ਜਾਏਗਾ।
ਹੂੰ
ਸਿਆਸਤ ਦੇ ਵਿੱਚ ਜਿਹੜਾ ਵੀ ਆਂਦਾ ਹੈ, ਕੋਈ ਵੀ, ਅਗਰ ਉਹ ਆਪਣੀ ਇੱਕ ਪਾਰਟੀ ਦੇ ਨਾਲ ਲੱਗਾ ਰਹੇ, ਜੁੜਿਆ ਰਹੇ, ਤਾਂ ਉਹਦੀ ਵੈਲਿਊ ਹੈ ਸਿਆਸਤ ਦੇ ਵਿੱਚ।
ਹੂੰ ਹੂੰ
ਜਿਹੜਾ ਉਸ ਪਾਰਟੀ ਤੋਂ ਛੱਡ ਕੇ ਪਰੇ ਹੋ ਜਾਂਦਾ ਹੈ, ਆਪਣੀ ਕਿੱਲੀ ਤੋਂ ਪਰੇ ਹੋ ਜਾਂਦਾ, ਇਹਦਾ ਮਤਲਬ ਉਹ ਆਟਾ ਬਣ ਗਿਆ, ਉਹ ਪੀਸਿਆ ਜਾਏਗਾ, ਭਾਵੇਂ ਉਹ ਦਾਣਾ ਹੈ ਤੇ ਭਾਵੇਂ ਉਹ ਘੁਣ ਹੈ।
ਹੂੰ ਹੂੰ ਪਹਿਲਾਂ ਕਾਂਗਰਸ ਦੇ ਵਿੱਚ, ਫਿਰ ਝਾੜੂ ਫੜਿਆ, ਫਿਰ ਕਮਲ ਦਾ ਫੁੱਲ ਫੜ ਲਿਆ। ਜਦ ਬੰਦਾ ਆਪਣੀ ਪਾਰਟੀ ਦਾ ਨਹੀਂ, ਫਿਰ ਲੋਕਾਂ ਦਾ ਬਣ ਜਾਏਗਾ?
ਨਹੀਂ ਬਣ ਸਕਦਾ।
ਹੂੰ
ਜਿਹੜਾ ਪੰਜਾਬੀ ਦੇ ਵਿੱਚ ਇੱਕ ਅਸੀਂ ਸਿੱਧਾ ਸਿੱਧਾ ਸਵਾਲ ਕਰਦੇ ਹਾਂ ਵੀ ਤੇਰਾ ਪਿਓ ਕੌਣ ਹੈ,
ਹੂੰ
ਉਹ ਕਹਿੰਦਾ ਫਲਾਣਾ ਫਲਾਣਾ ਮੇਰਾ ਚਾਚਾ, ਫਲਾਣਾ ਮੇਰਾ ਤਾਇਆ ਹੈ। ਜਿਹੜਾ ਆਪਣੇ ਪਿਓ ਦਾ ਨਹੀਂ ਬਣਿਆ ਉਹ ਤਾਏ ਦਾ ਕਿਵੇਂ ਬਣ ਜਾਏਗਾ?
ਹੂੰ।
ਇਸ ਕਰਕੇ ਇਹ ਅੱਜ ਦੇ ਸਿਆਸਤਦਾਨ ਜਿਹੜੇ ਪਾਰਟੀਆਂ ਬਦਲ ਰਹੇ ਆ, ਉਹ ਆਪਣੇ ਮਾਂ ਪਿਓ ਦੇ ਨਹੀਂ ਹੈਗੇ, ਆਪਣੀ ਉਹ ਪਾਰਟੀ ਦੇ ਨਹੀਂ, ਤੇ ਉਹ ਕਿਸੇ ਪਬਲਿਕ ਦੇ ਕਿੱਦਾਂ ਹੋ ਸਕਦੇ ਆ? ਕਦੀ ਵੀ ਨਹੀਂ ਹੋ ਸਕਦੇ।
ਅਸੀਂ ਤਾਂ ਚਿਹਰਾ ਦੇਖਦੇ ਹਾਂ ਕਿ ਆਹ ਬਾਈ ਬੰਦਾ ਵਧੀਆ ਕੰਮ ਕਰਦਾ, ਆਪਾਂ ਉਹਨੂੰ ਵੋਟ ਪਾਉਂਦੇ ਆ। ਜਦ ਉਹੀ ਫਿਰ ਲੱਗਦਾ ਪੰਜਾਬੀਆਂ ਦੀ ਵੋਟ ਦੇ ਨਾਲ ਵੀ ਵੱਡਾ ਧੋਖਾ ਏ ਤਾਂ।
ਸਰਾਸਰ ਧੋਖਾ।
ਹੂੰ
ਉਹਨੂੰ ਜਿਤਾ ਵੀ ਦਿਓ ਤਾਂ ਉਹਦਾ ਕੱਲ ਨੂੰ ਪਤਾ ਹੀ ਨਹੀਂ ਵੀ ਉਹ ਕਿਹੜੀ ਪਾਰਟੀ ਦੇ ਨਾਲ ਉਹ ਗਦਾਰੀ ਕਰੇਗਾ, ਕਿਸੇ ਵੀ ਪਾਰਟੀ 'ਚ ਗਿਆ ਹੋਵੇ।
ਹੂੰ ਹੂੰ
ਇਸ ਕਰਕੇ ਅੱਜ ਦੇ ਹਾਲਾਤ ਇਹ ਆ ਵੀ ਤੁਸੀਂ ਚਾਰ ਬੰਦੇ ਖੜੇ, ਉਹਨਾਂ ਦੀ ਪਹਿਲਾਂ ਬੈਕਗ੍ਰਾਉਂਡ ਦੇਖੋ, ਕਿੱਥੋਂ ਸ਼ੁਰੂ ਹੋਇਆ, ਕਿੱਥੇ ਖੜਾ ਹੈ, ਫਿਰ ਵੋਟ ਉਹਨੂੰ ਪਾਓ।
ਲੱਗਦਾ ਜੇ ਆਪਾਂ ਫਿਲਮ ਅਦਾਕਾਰਾਂ ਨੂੰ ਵੋਟ ਪਾ ਲੈਂਦੇ, ਜਿੱਦਾਂ ਸਨੀ ਦਿਓਲ ਨੂੰ ਲੋਕਾਂ ਨੇ ਪਾਈ, ਜਾਂ ਆਪਾਂ ਗਾਣੇ ਸੁਣਨ ਦੇ ਸ਼ੌਂਕੀ ਆ, ਉਹਨਾਂ ਨੂੰ ਸਿੰਗਰਾਂ ਨੂੰ ਵੋਟਾਂ ਪਾ ਲੈਂਦੇ ਆ, ਪਰ ਇਹ ਨਹੀਂ ਦੇਖਦੇ ਕਿ ਪੰਜਾਬ ਦੀ ਗੱਲ ਕੌਣ ਕਰਦਾ, ਪੰਜਾਬ ਦੇ ਲਈ ਚੰਗੇ ਕੰਮ ਕੌਣ ਕਰਦਾ।
ਜਿਹੜਾ ਪ੍ਰੋਫੈਸ਼ਨਲ ਪੋਲਿਟਿਕਸ ਵਿੱਚ ਹੈ, ਸਿਆਸਤ ਦੇ ਲੋਕਾਂ ਨਾਲ ਜੁੜਿਆ ਹੋਇਆ, ਉਹ ਹੀ ਲੋਕਾਂ ਦੀ ਗੱਲ ਕਰ ਸਕਦਾ, ਬਾਕੀ ਹੋਰ ਕਿਸੇ ਪ੍ਰੋਫੈਸ਼ਨ ਵਾਲਾ ਬੰਦਾ ਲੋਕਾਂ ਦੀ ਗੱਲ ਨਹੀਂ ਕਰ ਸਕਦਾ।
ਹੂੰ ਹੁਣ ਲੱਗਦਾ ਜਿੱਦਾਂ ਸੁਸ਼ੀਲ ਰਿੰਕੂ, ਸ਼ੀਤਲ ਅੰਗੁਰਾਲ ਵੱਡੇ ਨਾਮ ਆ, ਇਹ ਹੁਣ ਚੱਲ ਤਾਂ ਗਏ ਆ ਬੀਜੇਪੀ ਦੇ ਵਿੱਚ, ਇਹਦੇ ਨਾਲ ਬੀਜੇਪੀ ਜਿੱਤ ਜਾਏਗੀ ਜਾਂ ਫਿਰ ਆਮ ਆਦਮੀ ਪਾਰਟੀ ਨੂੰ ਘਾਟਾ ਪਏਗਾ?
ਸਵਾਲ ਹੀ ਨਹੀਂ ਪੈਦਾ ਹੁੰਦਾ ਬੀਜੇਪੀ ਜਿੱਤ ਜਾਵੇ।
ਹੂੰ
ਬੀਜੇਪੀ ਦੇ ਕੋਲ ਨਵਜੋਤ ਸਿੱਧੂ ਤੋਂ ਲੈ ਕੇ ਦੋ ਐਮਪੀ ਰਹੇ ਹੈ, ਜਾਂ ਬਾਈ ਚਾਂਸ ਮੈਂ ਭੁੱਲਦਾ ਹੋਵਾਂ ਤਿੰਨ ਰਹੇ ਹੈ, ਔਰ ਅੱਜ ਦੀ ਇਸ ਪੋਜੀਸ਼ਨ ਦੇ ਵਿੱਚ ਵੀ ਹੱਦ ਹੈ, ਮੈਕਸਿਮਮ ਹੈ ਦੋ, ਤੀਜਾ ਵੀ ਨਾਲ ਰਲਣਾ ਔਖਾ ਹੈ।
ਹੂੰ ਹੂੰ ਹੂੰ
ਪਾਰਟੀਆਂ 'ਚ ਭਾਵੇਂ ਜਿੰਨੇ ਮਰਜ਼ੀ ਰੱਦੋ ਬਦਲੀ ਹੋਈ ਜਾਣ, ਨਹੀਂ ਹੋ ਸਕਦਾ।
ਹੂੰ ਹੁਣ ਤਾਂ ਕਹਿੰਦੇ ਹੋਰ ਵੀ ਬਹੁਤ ਸਾਰੇ ਝਾੜੂ ਵਾਲੇ ਜਿਹੜੇ ਐਮਐਲਏ ਆ, ਉਹ ਤਿਆਰ ਵਾ ਪਾਰਟੀ ਬਦਲਣ ਦੇ ਲਈ।
ਇਹ ਤੁਸੀਂ ਗੱਲ ਕਰ ਰਹੇ ਹੋ ਰਵਨੀਤ ਬਿੱਟੂ ਦੀ।
ਹੂੰ
ਰਵਨੀਤ ਬਿੱਟੂ ਬਹੁਤ ਕੁਝ ਕਹਿ ਰਿਹਾ ਕਿ ਉਹਦਾ ਗ੍ਰੈਂਡਫਾਦਰ ਬੇਅੰਤ ਸਿੰਘ ਜੋ ਕੁਝ ਉਹਨੇ ਪੰਜਾਬ ਦੇ ਵਿੱਚ ਕੀਤਾ ਪਹਿਲਾਂ, ਉਹਦੇ ਸਮੇਂ ਦੇ ਵਿੱਚ ਜਿੰਨੇ ਐਨਕਾਊਂਟਰ ਹੋਏ ਹੈ, ਜੇ ਉਹੀ ਉਹਨਾਂ ਦੇ ਉੱਤੇ ਲਾਗੂ ਕੀਤੇ ਜਾਣ ਕਾਨੂੰਨੀ ਤੌਰ ਤੇ, ਤੇ ਇਹ ਤਾਂ ਜੇਲ੍ਹ 'ਚ ਛੁੱਟ ਨਹੀਂ ਸਕਦਾ ਪਰਿਵਾਰ।
ਹੂੰ ਹੂੰ ਹੂੰ
ਅੱਜ ਉਹ ਬੇਸ਼ੱਕ ਉਹ ਕੁਝ ਵੀ ਕਹਿ ਰਿਹਾ, ਭਾਵੇਂ ਕਿਸੇ ਪਾਰਟੀ 'ਚ ਜਾਵੇ, ਸਾਨੂੰ ਇਸ ਗੱਲ ਨਾਲ ਕੋਈ ਮਤਲਬ ਨਹੀਂ। ਨਾ ਉਹ ਸਾਡੇ ਏਰੀਏ ਦਾ ਐਮਪੀ ਹੋ ਸਕਦਾ ਕਦੀ।
ਹੂੰ
ਉਹ ਲੁਧਿਆਣੇ ਵਿੱਚੋਂ ਐਮਪੀ ਬਣਿਆ ਸੀ, ਕੱਲ੍ਹ ਦਾ ਪਤਾ ਉਹਦਾ ਕੁਝ ਨਹੀਂ।
ਹੂੰ
ਲੁਧਿਆਣੇ ਦੇ ਵਿੱਚ ਵੀ ਆਧਾਰ ਬੀਜੇਪੀ ਦਾ ਨਹੀਂ ਹੈਗਾ,
ਹੂੰ
ਉੱਥੇ ਕਾਂਗਰਸ ਦਾ ਆਧਾਰ ਰਿਹਾ, ਅਕਾਲੀ ਦਲ ਦਾ ਆਧਾਰ ਰਿਹਾ ਸ਼ੁਰੂ ਤੋਂ।
ਕੈਪਟਨ ਦਾ ਵੀ ਆਪਾਂ ਸੋਚ ਸਕਦੇ ਹਾਂ ਕਿ ਕਾਂਗਰਸੀ ਜੱਦੀ ਰਹੇ ਆ, ਪਤਨੀ ਵੀ ਹੁਣ ਭਾਜਪਾ 'ਚ ਚਲ ਗਈ, ਖੁਦ ਵੀ ਭਾਜਪਾ ਦੇ ਵਿੱਚ ਹੀ ਨੇ।
ਤੁਸੀਂ ਇਹ ਜਿਹੜਾ ਜੱਦੀ ਸ਼ਬਦ ਵਰਤਿਆ ਨਾ ਕੈਪਟਨ ਬਾਰੇ, ਕੈਪਟਨ ਦਾ ਜਿਹੜਾ ਪਿਛੋਕੜ ਹੈ ਉਹ ਅਕਾਲੀ ਹੈ।
ਹੂੰ ਹੂੰ
ਜੇ ਇਹਨਾਂ ਦੇ ਬਾਬੇ ਤੋਂ ਸ਼ੁਰੂ ਕਰੀਏ ਅਸੀਂ ਗੱਲ, ਬਾਬਾ ਆਲਾ ਸਿੰਘ ਦੀ, ਕੈਪਟਨ ਦੇ ਪੜਦਾਦੇ ਦਾ ਵੀ ਦਾਦਾ
ਹੂੰ ਹੂੰ
ਬਾਬਾ ਆਲਾ ਸਿੰਘ ਸੀ।
ਉਹਨਾਂ ਨੂੰ ਜਿਹੜੀ ਇਹ ਸਰਦਾਰੀ ਮਿਲੀ ਸੀ, ਉਹ ਗੁਰੂ ਹਰਰਾਏ ਸਾਹਿਬ ਤੋਂ ਮਿਲੀ ਸੀ, ਕੀਰਤਪੁਰ ਸਾਹਿਬ ਦੇ ਦੀਵਾਨ ਹਾਲ ਤੋਂ।
ਹੂੰ
ਉਹ ਗੁਰੂ ਸਾਹਿਬ ਦੀ ਮਿਹਰ ਹੋਈ ਤੇ ਇਹਨਾਂ ਨੂੰ ਮਿਲ ਗਿਆ ਸਭ ਕੁਝ।
ਹੂੰ
ਲੇਕਿਨ ਜਿੱਥੋਂ ਤੱਕ ਤੁਸੀਂ ਇਹ ਗੱਲ ਕੀਤੀ ਜੱਦੀ ਜੱਦੀ, ਇਹ ਅਕਾਲੀ ਹੈਗੇ।
ਮਤਲਬ ਜਿੰਨੇ ਵੀ ਨਾਮੀ ਮਰਜ਼ੀ ਪਾਰਟੀਆਂ ਖੜੇ ਕਰ ਲੈਣ, ਪਰ ਪੰਜਾਬ ਦੇ ਲੋਕਾਂ ਨੂੰ ਨਹੀਂ ਸਵੀਕਾਰ ਹੈਗਾ।
ਨਹੀਂ ਸਵੀਕਾਰ।
ਹੂੰ ਕਿਵੇਂ ਲੱਗ ਹੂੰ
ਸਾਨੂੰ ਤੇ ਪਹਿਲੀ ਗੱਲ ਤਾਂ ਕੈਪਟਨ ਦੇ ਪਿਛੋਕੜ ਦੇਖ ਕੇ ਅਸੀਂ ਉਹਨੂੰ ਰਿਜੈਕਟ ਕਰਦੇ ਹਾਂ, ਭਾਵੇਂ ਉਹ ਕਿਸੇ ਪਾਰਟੀ 'ਚ ਹੋਵੇ, ਇਸ ਗੱਲ ਨਾਲ ਕੋਈ ਮਤਲਬ ਨਹੀਂ ਹੈਗਾ।
ਹੂੰ ਹੁਣ ਪੰਜਾਬੀ ਫਿਰ ਕੀ ਸੋਚ ਕੇ ਵੋਟ ਪਾਣਗੇ, ਕਿਹਨੂੰ ਪਾਣਗੇ, ਕੀ ਸੋਚਣਗੇ ਕਿ ਹਾਂ ਇਹ ਬੰਦੇ ਨੂੰ ਪਾਣੀ ਚਾਹੀਦੀ ਆ?
ਜਿੱਥੋਂ ਤੱਕ ਵੋਟ ਪਾਉਣ ਦਾ ਸਬੰਧ ਹੈ, ਇਹ ਹਰ ਬੰਦੇ ਦਾ ਆਪਣਾ ਨਿੱਜੀ ਮਸਲਾ ਹੈ।
ਹੂੰ
ਉਹਦੇ ਉੱਤੇ ਜਿੰਨਾ ਮਰਜ਼ੀ ਕੋਈ ਪ੍ਰਭਾਵ ਪਾ ਲਵੇ, ਉਹ ਪ੍ਰਭਾਵਸ਼ਾਲੀ ਨਹੀਂ ਹੁੰਦਾ।
ਹੂੰ ਹੂੰ
ਹਰ ਬੰਦੇ ਦੀ ਆਪਣੀ ਸੋਚ ਹੈ। ਉਹ ਕਿੱਥੇ ਕਿ ਮੈਂ ਪਹਿਲਾਂ ਗੱਲ ਇੱਕ ਕਹਿ ਗਿਆ, ਜਿਹੜਾ ਦਾਣਾ ਇੱਕ ਧੁਰੇ ਨਾਲ ਟਿਕ ਜਾਂਦਾ ਉਹ ਬਚਿਆ ਰਹਿੰਦਾ, ਜਿਹੜਾ ਧੁਰੇ ਦਾ ਸਾਈਡ ਹੋ ਜਾਂਦਾ ਉਹ ਪੀਸ ਹੋ ਜਾਂਦਾ।
ਹੂੰ
ਇਹੀ ਗੱਲ ਕੈਂਡੀਡੇਟ ਦੇ ਉੱਤੇ ਵੀ ਝੁਕ ਢੁਕਦੀ ਹੈ ਔਰ ਵੋਟ ਪਾਉਣ ਵਾਲੇ ਵੋਟਰ ਦੇ ਉੱਤੇ ਵੀ ਢੁਕਦੀ ਹੈ।
ਵੋਟਰ ਹੁਣ ਮਤਲਬ ਸਿਆਣੇ ਹੋ ਕੇ ਸੋਚਣਗੇ ਕਿ ਕਿਹਨੂੰ ਵੋਟ ਪਾਣੀ ਆ?
ਬਿਲਕੁਲ ਬਿਲਕੁਲ ਸੋਚਣਾ ਚਾਹੀਦਾ।
ਹੂੰ
ਹਰ ਇੱਕ ਵੋਟਰ ਨੂੰ ਇਹ ਗੱਲ ਸੋਚਣੀ ਚਾਹੀਦੀ ਹੈ ਵੀ ਉਹ ਕਿਹਦੇ ਨਾਲ, ਪਿਛੋਕੜ ਉਹਦਾ ਕੀ ਹੈ, ਉਹ ਕਿਸ ਨੂੰ ਪਸੰਦ ਕਰਦਾ, ਕਿਹੜੀ ਪਾਰਟੀ ਨੂੰ ਪਸੰਦ ਕਰਦਾ, ਉਹਨੂੰ ਵੋਟ ਪਾਵੇ।
ਹੂੰ ਵੋਟ ਪਾਉਂਦੇ ਹੋ?
ਵੋਟ ਤਾਂ ਪਾਣੇ ਆ ਮੈਡਮ, ਪਰ ਹੁਣ ਸਾਡਾ ਮਨ ਅੱਕ ਗਿਆ ਵੋਟ ਪਾਉਣ ਤੋਂ।
ਕੀ ਹੋ ਗਿਆ ਇਦਾਂ ਦਾ?
ਵੋਟ ਸਾਰੇ ਝੂਠੇ ਆ।
ਹੂੰ
ਮੋਦੀ ਨੇ ਵਾਅਦਾ ਕੀਤਾ ਸੀ ਦੋ ਹਜ਼ਾਰ ਰੁਪਈਆ ਜ਼ਿਮੀਂਦਾਰਾਂ ਨੂੰ ਛੋਟਿਆਂ ਨੂੰ ਦੇਣ ਦਾ, ਉਹ ਦੋ ਦੋ ਕਿਸ਼ਤਾਂ ਆਈਆਂ, ਦੋ ਸਾਲ ਹੋ ਗਏ ਬੰਦ ਕਰ ਦਿੱਤੇ।
ਹੂੰ
ਭਗਵੰਤ ਮਾਨ ਨੇ ਵਾਅਦਾ ਕੀਤਾ ਸੀ ਵੀ ਬੱਤੀ ਫਰੀ ਕਰੂੰਗੇ, ਪੰਦਰਾਂ ਸੌ ਰੁਪਈਆ ਜਨਾਨੀਆਂ ਨੂੰ ਦਊਂਗੇ, ਉਹ ਨਹੀਂ ਆਇਆ, ਉਹ ਵਿਚਾਰੀਆਂ ਰੋਣ ਨਹੀਂ ਆਇਆ।
ਆ ਜਿਹੜੀ
ਕਿਹਦਾ ਵਿਸ਼ਵਾਸ ਕਰੀਏ ਤਾਂ ਕਿਹਦਾ ਨਾ ਕਰੀਏ?
ਜਿਹੜੀ ਆ ਸਿਆਸਤ ਦੇ ਵਿੱਚ ਹੁਣ ਵੱਡੀ ਹਲਚਲ ਹੋਈ ਆ, ਕੋਈ ਪੰਜੇ ਨੂੰ ਛੱਡ ਕੇ ਕਮਲ ਦਾ ਫੁੱਲ ਫੜੀ ਜਾਂਦਾ, ਕੋਈ ਝਾੜੂ ਛੱਡ ਕੇ ਫੜੀ ਜਾਂਦਾ ਵਾ, ਲੱਗਦਾ ਇਹਦੇ ਨਾਲ ਬੀਜੇਪੀ ਜਿੱਤ ਜਾਏਗੀ?
ਇਹ ਤਾਂ ਆਪਣੇ ਜੁੱਤੀਆਂ ਤੋਂ ਡਰਦੇ ਆ ਵੀ ਸਾਨੂੰ ਇਧਰੋਂ ਪੈਣੀ ਆ ਇੱਧਰ ਨੂੰ ਚੱਲ ਜਾਈਏ, ਇਧਰੋਂ ਪੈਣੀ ਆ ਇੱਧਰ ਨੂੰ ਚੱਲ ਜਾਈਏ। ਇਹ ਲੋਕਾਂ ਬਾਰੇ ਥੋੜ੍ਹਾ ਸੋਚਦੇ ਆ।
ਫਿਰ ਇਦਾਂ ਤਾਂ ਲੋਕਾਂ ਦੀ ਜਿਹੜੀ ਵੋਟ ਆ ਉਹਦੇ ਨਾਲ ਵਿਸ਼ਵਾਸਘਾਤ ਹੋ ਗਿਆ।
ਬਿਲਕੁਲ ਬਿਲਕੁਲ।
ਬਹੁਤ ਜ਼ਿਆਦਾ ਹੋ ਗਿਆ। ਇਹ ਤਾਂ ਕੋਈ ਵਿਸ਼ਵਾਸ ਟੁੱਟ ਗਿਆ। ਇਹਨਾਂ ਨੂੰ ਤਾਂ ਆਪਣੇ ਫੈਮਿਲੀ ਨਾਲ ਮਤਲਬ ਆ, ਇਹਨਾਂ ਨੂੰ ਲੋਕਾਂ ਨਾਲ ਥੋੜ੍ਹਾ ਕੋਈ ਮਤਲਬ ਆ। ਸਾਰੀ ਸਾਰੀ ਉਮਰ ਇਹਨਾਂ ਦਾਦਿਆਂ ਪੋਤਿਆਂ ਨੇ ਕੱਢ ਦਿੱਤੀ ਕਾਂਗਰਸ, ਹੁਣ ਇਹ ਬੀਜੇਪੀ 'ਚ ਚੱਲ ਗਏ ਆ। ਜੇ ਈਡੀ ਨਾ ਆਵੇ ਫੇਰ ਇਹਨਾਂ ਨੂੰ ਕਾਂਗਰਸ ਖਰੀ ਲੱਗਦੀ ਆ। ਹੁਣ ਇਹਦੇ ਈਡੀ ਦਾ ਡਰ ਵਾ, ਉਹ ਜਾ ਕੇ ਭਾਰਤੀ ਜਨਤਾ ਪਾਰਟੀ 'ਚ ਰਲੀ ਜਾਂਦਾ ਹੈ।
ਜਿਹੜੇ ਆਗੂ ਆ ਸਾਡੇ ਦਲ ਬਦਲ ਰਹੇ ਆ, ਪੰਜਾਬੀ ਇਹਨਾਂ ਤੇ ਕਿੱਦਾਂ ਫਿਰ ਵਿਸ਼ਵਾਸ ਕਰਨਗੇ ਜੇ ਆਪਣੀ ਪਾਰਟੀ ਦੇ ਨਹੀਂ?
ਇਹਨਾਂ ਨੂੰ ਜੁੱਤੀਆਂ ਮਾਰੂਗੇ ਪਿੰਡ ਇਕੱਠੇ ਹੋ ਕੇ। ਇਹਨਾਂ ਦਾ ਬਸ ਇਹ ਹੱਲ ਵਾ। ਇਹ ਨਹੀਂ ਇਹਨੇ ਬਾਈਕਾਟ ਕਰੂਗੇ। ਇਹ ਤਾਂ ਆਪਣੀ ਫੈਮਿਲੀ ਦਾ ਸੋਚਦੇ, ਪੰਜਾਬੀ ਕਿਸੇ ਦਾ ਸੋਚਦਾ ਹੀ ਨਹੀਂ।
ਪਹਿਲਾਂ ਠੱਗੀਆਂ ਮਾਰਦੇ ਰਹੇ ਸਾਰੀ ਉਮਰ, ਹੁਣ ਜਦ ਜੁੱਤੀਆਂ ਪੈਣ ਲੱਗੀਆਂ ਈਡੀ ਦੇ ਡਰ ਨੂੰ, ਹੁਣ ਭਾਜਪਾ 'ਚ ਸ਼ਾਮਲ ਹੋਈ ਜਾਂਦੇ।
ਅਸੀਂ ਕਹਿੰਦੇ ਆ ਕਿ ਹਲਕੇ ਦੇ ਵਿੱਚ ਆ ਕੇ ਇੱਕ ਵਾਰ ਦੇਖਿਆ ਨਹੀਂ ਹੈਗਾ ਹਨਾ, ਵੋਟਾਂ ਦੇ ਵਿੱਚ ਖੜਾ ਕਰ ਦਿੰਦੇ, ਭਾਵੇਂ ਕੋਈ ਨਾਮੀ ਅਦਾਕਾਰ ਆ, ਭਾਵੇਂ ਕੋਈ ਸਿੰਗਰ ਆ, ਪਰ ਪੰਜਾਬੀ ਹੁਣ ਕਿਸ ਚੀਜ਼ ਨੂੰ ਦੇਖ ਕੇ ਵੋਟ ਪਾਣਗੇ?
ਵੋਟ ਨਹੀਂ ਪਾਉਣਗੇ ਐਤਕੀ, ਬਿਲਕੁਲ ਵੋਟ ਸਾਡੀ ਤਾਂ ਇਹੀ ਸਲਾਹ ਕਿ ਵੋਟ ਬਿਲਕੁਲ ਨਹੀਂ ਪਾਉਣੀ।
ਹਾਂ।
ਬਿਲਕੁਲ ਵੋਟ ਨਹੀਂ ਪਾਉਣੀ। ਜੋ ਹੈਗੇ ਆ, ਆਮ ਆਦਮੀ ਪਾਰਟੀ ਸਰਕਾਰ ਬਣ ਜਾਵੇ ਜ਼ਿਆਦਾ ਬੈਟਰ ਆ, ਬੀਜੇਪੀ ਨਾਲੋਂ ਜ਼ਿਆਦਾ ਵਧੀਆ, ਬਸ ਹੋਰ ਕੋਈ ਨਹੀਂ।
ਕਹਿੰਦੇ ਸਾਈਕਲ ਦਾ ਵੀ ਸਟੈਂਡ ਹੁੰਦਾ, ਪਰ ਪਾਰਟੀਆਂ ਦਾ ਹੁਣ ਕੋਈ ਸਟੈਂਡ ਨਹੀਂ ਰਿਹਾ।
ਕੋਈ ਸਟੈਂਡ ਕੋਈ ਸਟੈਂਡ ਨਹੀਂ। ਈਡੀ ਤੋਂ ਡਰਦੇ ਪਾਰਟੀਆਂ ਬ- ਦਲ ਬਦਲੀ ਜਾਂਦੇ ਆ।
ਕੋਈ ਤਾਂ ਲਾਲਚ ਮਿਲਦਾ ਉਹ ਜਿਹੜੇ ਬਦਲ ਲੈਂਦੇ ਆ।
ਈਡੀ ਤੋਂ ਡਰਦੇ ਆ ਜੀ, ਲਾਲਚ ਕੀ, ਈਡੀ ਤੋਂ ਡਰਦੇ।
ਧਮਕਾਇਆ ਜਾਂਦਾ।
ਹਾਂ, ਧਮਕਾਇਆ ਜਾਂਦਾ, ਬਸ ਸਿੱਧੀ ਜੀ ਗੱਲ ਆ। ਹੁਣ ਕੇਜਰੀਵਾਲ ਅੰਦਰ ਕਰਤਾ ਬੇਮਤਲਬ। ਈਡੀ ਈਡੀ ਨੇ ਈਡੀ ਤਾਂ ਆਈ ਕਿੱਥੋਂ ਆ? ਜਦ ਜਦ ਦੀ ਬੀਜੇਪੀ ਆਈ ਉਦੋਂ ਦੀ ਈਡੀ ਆਈ ਹੈ।
ਇਹ ਤਾਂ ਫਿਰ ਪੰਜਾਬੀ ਜਿੱਤੇ ਵਿਸ਼ਵਾਸ ਕਰਕੇ ਵੋਟ ਪਾਉਂਦੇ ਆ, ਸਾਡੀ ਵੋਟ ਦੇ ਨਾਲ ਧੱਕਾ ਵਾ।
ਬਿਲਕੁਲ ਧੱਕਾ, ਇਸ ਵੇਲੇ ਸੋਲਾਂ ਨੇ ਧੱਕਾ ਹੋ ਰਿਹਾ।
ਹੂੰ।
ਹਾਂ, ਬਿਲਕੁਲ ਧੱਕਾ ਹੋ ਰਿਹਾ ਤੇ ਇਸ ਕਰਕੇ ਅਸੀਂ ਤਾਂ ਵੋਟ ਪਾਉਣੀ ਹੀ ਨਹੀਂ, ਭਾਵੇਂ ਕੁਛ ਹੋਵੇ।
ਲੱਗਦਾ ਕਿ ਜੇ ਇਮਾਨਦਾਰੀ ਜਾਂ ਚੰਗੇ ਕੰਮ ਵੀ ਆਪਾਂ ਦੇਖੀਏ ਤਾਂ ਆਪਾਂ ਪਾਰਟੀ ਨੂੰ ਦੇਖਾਂਗੇ ਜਾਂ ਬੰਦੇ ਨੂੰ ਦੇਖਾਂਗੇ?
ਬੰਦੇ ਨੂੰ ਦੇਖਣਾ ਚਾਹੀਦਾ, ਪਾਰਟੀ ਤਾਂ ਅੱਜ ਕੱਲ੍ਹ ਸਾਰੀਆਂ ਚੋਰ ਇਕੱਠੀਆਂ ਹੋਈਆਂ। ਕੋਈ ਬੰਦਾ ਹੀ ਵਧੀਆ ਹੋਵੇ ਤਾਂ ਉਹਨੂੰ ਵੋਟ ਪਾ ਦਿਓ, ਬਾਕੀ ਪਾਰਟੀਆਂ ਤਾਂ ਸਾਰੀਆਂ ਚੋਰ ਹੈ। ਇਸ ਵੇਲੇ ਕੋਈ ਨਹੀਂ, ਆਮ ਆਦਮੀ ਪਾਰਟੀ, bjp, Akali, Congress ਸਭ ਚੋਰ ਇਕੱਠੇ ਹੋਏ ਹੋਏ ਆ। ਸਭ ਚੋਰ ਇਕੱਠੇ ਹੋਏ ਆ।
ਜਿੱਦਾਂ ਸਾਰੇ ਨਾਮੀ ਹੁਣ ਭਾਜਪਾ 'ਚ ਸ਼ਾਮਲ ਹੋਈ ਜਾਂਦੇ, ਲੱਗਦਾ ਬੀਜੇਪੀ ਪੰਜਾਬ 'ਚ ਬਣਾ ਲੇਗੀ ਆਪਣੀ ਜਿੱਤ?
ਨਹੀਂ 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 ਨਹੀਂ, ਜਿੱਦਾਂ ਮਰਜ਼ੀ ਸ਼ਾਮਲ ਹੋਈ ਜਾਣ, ਬੀਜੇਪੀ ਪੰਜਾਬ 'ਚ ਨਹੀਂ ਆਊਗੀ, ਨਾ ਪੰਜਾਬ 'ਚ, ਨਾ ਦਿੱਲੀ, ਨਾ ਹਰਿਆਣਾ, ਇਹ ਤਿੰਨਾਂ ਸਟੇਟਾਂ 'ਚ ਬਿਲਕੁਲ ਨਹੀਂ ਆਊਗੀ।
ਆਮ ਆਦਮੀ ਪਾਰਟੀ ਨੂੰ ਘਾਟਾ ਹੋਏਗਾ?
ਹਾਂ, ਥੋੜਾ ਜਿਹਾ ਘਾਟਾ ਤਾਂ ਪਊਗਾ, ਪਰ ਸੀਟਾਂ ਉਹਨੂੰ ਮਿਲਣੀਆਂ, ਇਹ ਸ਼ੋਰ ਹੈ।
ਸ਼ਿਓਰ, ਆਮ ਆਦਮੀ ਪਾਰਟੀ ਜਿੱਤੂ।
ਬਿਲਕੁਲ, ਪੰਜਾਬ 'ਚੋਂ ਜਿੱਤੂ ਜਿੱਤੂ, ਹੂੰ, ਬਿਲਕੁਲ ਬਿਲਕੁਲ।